ਗੁਰੂ ਸਾਹਿਬ ਨੇ ਵੀ ਕਿਹਾ ਕਿ ਦਸਾਂ ਨੋਹਾਂ ਦੀ ਕਿਰਤ ਕਰ ਲਓ, ਥੋੜਾ ਖਾ ਲਓ, ਪਰ ਹੱਕ ਸੱਚ ਦਾ ਖਾਓ। ਹੋਰ ਮਣੀ ਭਾਜੀ, ਸਿਹਤਾਂ ਕਿਵੇਂ ਨੇ?
ਬਹੁਤ ਵਧੀਆ ਵੀਰੇ, ਬਹੁਤ ਬਹੁਤ ਵਧੀਆ,
ਮੈਨੂੰ ਇਹ ਦੱਸੋ, ਸਾਰੀ ਦੁਨੀਆ 'ਚ ਮੰਦਾ ਚੱਲਦਾ, ਤੁਹਾਡਾ ਕੰਮ ਕਾਰ ਕਿਵੇਂ ਆ?
ਬਹੁਤ ਵਧੀਆ ਵੀਰੇ, ਕਿਰਪਾ ਵਾਹਿਗੁਰੂ ਦੀ ਯਾਰ।
ਚਲੋ ਵਾਹਿਗੁਰੂ ਦੀ ਕਿਰਪਾ ਬਣੀ ਰਵੇ।
ਤੇਰਾ ਕੰਮ ਕਾਰ ਠੀਕ ਹੈ?
ਨਾ ਜ਼ਿਆਦਾ ਵਧੀਆ ਤੇ ਨਾ ਜ਼ਿਆਦਾ ਮਾੜਾ, ਠੀਕ ਠੀਕ ਹੈ ਯਾਰ।
ਅੱਜ ਕਿੱਦਾਂ ਆ ਗਿਆ ਤੂੰ?
ਅੱਜ ਮੈਂ ਲੰਘਦਾ ਜਾ ਰਿਹਾ ਸੀ, ਮੈਂ ਸੋਚਿਆ ਚਲੋ ਮਣੀ ਭਾਈ ਨਾਲ ਦੋ ਗੱਲਾਂ ਕਰ ਜਾਂਦੇ, ਨਾਲੇ ਬਹਿ ਕੇ ਚੱਲਦੇ ਆਂ।
ਚੱਲ ਖਾਣਾ ਕੀ ਹੈ ਦੱਸ, ਮੰਗਾਨੇ ਆ, ਇਕੱਠੇ ਰੋਟੀ ਖਾਂਦੇ ਆ ਆਪਾਂ।
ਨਹੀਂ, ਖਾਣ ਦਾ ਟਾਈਮ ਹੈ ਨਹੀਂ, ਦੁਕਾਨ ਤੇ ਮੁੰਡਾ ਇਕੱਲਾ ਤੇ ਮੈਨੂੰ ਜਾਣਾ ਪੈਣਾ।
ਕੋਲਡ ਡਰਿੰਕ ਪੀ ਕੇ ਜਾਈਂ। ਕੋਲਡ ਡਰਿੰਕ ਲਿਆ ਕਾਕਾ ਭਾਜੀ ਵਾਸਤੇ।
ਖੇਚਲ ਕਰਦੇ ਹੋ ਭਾਜੀ।
ਉਹ ਕੋਈ ਨਹੀਂ, ਦੁਕਾਨ ਤੇ ਪਈ ਹੈ।
ਲਓ ਭਾਜੀ, ਤੁਸੀਂ ਲਓ।
ਕੀ ਹੋਇਆ ਭਾਜੀ?
ਕੁਛ ਨਹੀਂ, ਪੀਓ। ਲੈ ਵੀਰੇ, ਹੁਣ ਤੇਰੇ ਕਹਿਣ ਤੇ ਮੈਂ ਕੋਲਡ ਡਰਿੰਕ ਪੀ ਲਈ ਆ ਤੇ ਹੁਣ ਮੈਨੂੰ ਦੇ ਇਜਾਜ਼ਤ, ਮੈਂ ਦੁਕਾਨ ਤੇ ਜਾਣਾ ਮੇਰਾ ਭਰਾ।
ਹਾਂਜੀ ਵੀਰੇ। ਵੀਰੇ ਅਗਲੀ ਵਾਰ ਜਦੋਂ ਆਉਣਾ ਨਾ, ਮੈਨੂੰ ਦੱਸ ਕੇ ਆਉਣਾ, ਮੈਂ ਖਾਣਾ ਮੰਗਵਾ ਕੇ ਰੱਖੂੰਗਾ।
ਉਹ ਖਾਣਾ ਮੰਗਵਾਉਣ ਦੀ ਛੱਡੋ, ਬੜੇ ਦਿਨ ਹੋ ਗਏ ਤੁਸੀਂ ਭਾਬੀ ਨਾਲ ਘਰੇ ਨਹੀਂ ਆਏ। ਤੁਸੀਂ ਘਰੇ ਆਓ, ਆਪਾਂ ਇਕੱਠੇ ਬਹਿ ਕੇ ਡਿਨਰ ਕਰਾਂਗੇ। ਮੰਮੀ ਵੀ ਯਾਦ ਕਰਦੇ ਸੀ ਤੁਹਾਨੂੰ।
ਆਵਾਂਗੇ ਵੀਰੇ, ਜ਼ਰੂਰ ਜ਼ਰੂਰ ਆਵਾਂਗੇ ਵੀਰੇ।
ਚਲੋ ਹੁਣ ਮੈਨੂੰ ਦਿਓ ਇਜਾਜ਼ਤ, ਠੀਕ ਆ ਵੀਰੇ, ਸਤਿ ਸ਼੍ਰੀ ਅਕਾਲ।
ਠੀਕ ਹੈ ਵੀਰੇ, ਓਕੇ ਓਕੇ ਵੀਰੇ, ਓਕੇ।
ਭਾਜੀ ਭਾਜੀ ਕੌਣ ਸੀਗੇ?
ਦੋਸਤ ਸੀਗਾ ਵੀਰੇ ਮੇਰੇ ਬਚਪਨ ਦਾ।
ਮੇਰੇ ਬਾਰੇ ਕੋਈ ਗੱਲ ਤਾਂ ਨਹੀਂ ਕਰਦੇ ਸੀ ਕੋਈ?
ਨਹੀਂ ਨਹੀਂ, ਜਾਣਦਾ ਤੈਨੂੰ?
ਨਹੀਂ ਨਹੀਂ, ਜਾਣਦੇ ਤਾਂ ਨਹੀਂ, ਮੈਂ ਵੈਸੇ ਹੀ ਪੁੱਛਦਾ, ਮੈਂ ਕਿਹਾ ਮੇਰੇ ਬਾਰੇ ਕੋਈ ਗੱਲ ਤਾਂ ਨਹੀਂ ਕਰਦੇ?
ਕੋਈ ਨਹੀਂ, ਕੋਈ ਗੱਲ ਨਹੀਂ ਕਰਦੇ, ਘਬਰਾਇਆ ਕਿਉਂ ਹੋਇਆ?
ਨਹੀਂ, ਮੈਂ ਵੈਸੇ ਹੀ ਪੁੱਛਦਾ ਸੀਗਾ।
ਅੱਛਾ ਗਲਾਸ, ਕੋਈ ਗੱਲ ਨਹੀਂ ਹੋਈ ਤੇਰੇ ਬਾਰੇ।
ਵਾਹਿਗੁਰੂ ਸੱਚੇ ਪਾਤਸ਼ਾਹ ਜੀ।
ਸਤਿ ਸ਼੍ਰੀ ਅਕਾਲ ਸੁਰਿੰਦਰ ਵੀਰੇ।
ਸ਼ੰਕੀ, ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਬਸ ਵਧੀਆ ਵਧੀਆ, ਤੁਸੀਂ ਸੁਣਾਓ?
ਵਧੀਆ। ਅੱਛਾ, ਹੁਣ ਮਣੀ ਕੋਲੇ ਕੰਮ ਲੱਗ ਗਿਆ ਤੂੰ?
ਹਾਂਜੀ ਭਾਜੀ ਹਾਂਜੀ, ਦੋ ਤਿੰਨ ਦਿਨ ਹੀ ਹੋਏ ਵੀਰੇ ਲੱਗੇ ਨੂੰ।
ਅੱਛਾ, ਤੇ ਇੱਥੇ ਫਿਰ ਕਿਵੇਂ?
ਮੈਂ ਵੈਸੇ ਹੀ ਤੁਹਾਨੂੰ ਮਿਲਣ ਆਇਆ ਸੀਗਾ।
ਵਧੀਆ, ਤੂੰ ਮਿਲਣ ਆ ਗਿਆ। ਹੋਰ ਸੁਣਾ ਫਿਰ, ਦੋ ਤਿੰਨ ਮਹੀਨੇ ਕੀ ਕੀਤਾ ਫਿਰ?
ਬਸ ਭਾਜੀ ਵਿਹਲਾ ਹੀ ਸੀਗਾ ਮੈਂ। ਮੈਨੂੰ ਅਕਲ ਆ ਗਈ ਕਿ ਸ਼ੈਂਕੀ ਜੋ ਤੂੰ ਭਾਜੀ ਨਾਲ ਕੀਤਾ ਨਾ, ਉਹ ਬਹੁਤ ਗਲਤ ਕੀਤਾ ਤੂੰ। ਇਸੇ ਕਰਕੇ ਮੈਂ ਫਿਰ ਨਵੇਂ ਕੰਮ ਤੇ ਲੱਗ ਗਿਆ।
ਗਲਤ ਤਾਂ ਤੂੰ ਕੀਤਾ ਸੀ ਬਾਈ, ਕਿਉਂਕਿ ਜਿੰਨਾ ਚਿਰ ਤੂੰ ਮੇਰੇ ਕੋਲੇ ਕੰਮ ਕੀਤਾ ਨਾ, ਮੈਂ ਤੇਰੇ ਤੇ ਅੱਖਾਂ ਬੰਦ ਕਰਕੇ ਵਿਸ਼ਵਾਸ ਕੀਤਾ ਸੀ। ਪਰ ਕੋਈ ਨਾ, ਹੋਣੀ ਨੂੰ ਕੌਣ ਰੋਕ ਸਕਦਾ। ਕੀ ਪਤਾ ਉਹ ਟਾਈਮ ਮੇਰੇ ਕਿਸਮਤ 'ਚ ਲਿਖਿਆ ਸੀ ਜਾਂ ਤੇਰੇ ਕਿਸਮਤ 'ਚ ਲਿਖਿਆ ਸੀ। ਚੱਲ ਛੱਡ ਯਾਰ ਪੁਰਾਣੀਆਂ ਗੱਲਾਂ ਨੂੰ, ਹੁਣ ਦੱਸ ਤੂੰ, ਹੁਣ ਤਾਂ ਠੀਕ ਹੈ? ਹੁਣ ਤਾਂ ਨਹੀਂ ਇਹੋ ਜਿਹੇ ਕੰਮ ਕਰੇਂਗਾ?
ਹਾਂਜੀ ਹਾਂ, ਨਹੀਂ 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 ਭਾਜੀ, ਹੁਣ ਨਹੀਂ ਮੈਂ ਇੱਦਾਂ ਦੇ ਕੰਮ ਕਰਦਾ। ਸਗੋਂ ਮੈਂ ਪਛਤਾਉਣਾ ਪਿਆ ਇਹੋ ਜਿਹਾ ਕੰਮ ਕਰਕੇ ਕਿ ਜੋ ਮੈਂ ਤੁਹਾਡੇ ਨਾਲ ਕੀਤਾ ਸੀਗਾ।
ਸ਼ੈਂਕੀ,
ਹਾਂਜੀ ਭਾਜੀ।
ਆ ਕੀ?
ਕੁਛ ਨਹੀਂ ਭਾਜੀ, ਉਹ ਤਾਂ ਮੈਂ ਵੈਸੇ ਹੀ ਕਾਰਟੂਨ ਬਾਹਰ ਕੱਢਿਆ ਸੀਗਾ, ਮੈਂ ਕਿਹਾ ਮੈਂ ਸਾਫ਼ ਕਰ ਦੇਵਾਂ, ਗੰਦੇ ਹੋਏ ਸੀ ਇੱਕ ਕਾਰਟੂਨ।
ਦੁਕਾਨ ਤਾਂ ਦਸ ਵਜੇ ਖੁੱਲ੍ਹਣੀ ਆ ਤੇ ਤੂੰ ਨੌ ਵਜੇ ਆ ਕੇ ਕੀ ਕਰਦਾ ਪਿਆ ਇੱਥੇ?
ਭਾਜੀ ਮੈਂ ਥੋੜ੍ਹੀ ਸੈਟਿੰਗ ਜੀ ਕਰਦਾ ਪਿਆ ਸੀਗਾ।
ਦੇਖ ਰਿਹਾ ਮੈਨੂੰ ਜਿਹੜੀ ਤੂੰ ਸੈਟਿੰਗ ਕਰਦਾ ਪਿਆ। ਮੈਂ ਤਿੰਨ ਦਿਨ ਤੋਂ ਨੋਟ ਕਰ ਰਿਹਾ, ਰੋਜ਼ ਇੱਕ ਪੇਟੀ ਘਟਦੀ ਪਈ ਆ। ਕੀ ਮਤਲਬ ਹੈ ਇਹ?
ਭਾਜੀ ਕੁਛ ਨਹੀਂ, ਮੈਂ ਤਾਂ ਵੈਸੇ ਹੀ ਸਾਫ਼ ਕਰਦਾ ਪਿਆ ਸੀਗਾ ਕਿ ਮੈਂ।
ਸ਼ੈਂਕੀ, ਮੇਰੀ ਗੱਲ ਸੁਣ ਲੈ ਧਿਆਨ ਨਾਲ। ਤੇਰੇ ਤੇ ਮੈਂ ਵਿਸ਼ਵਾਸ ਕਰਕੇ ਤੈਨੂੰ ਦੁਕਾਨ ਦੀਆਂ ਚਾਬੀਆਂ ਫੜਾਈਆਂ ਹੋਈਆਂ ਤੇ ਤੂੰ ਧੋਖਾ ਦੇ ਰਿਹਾ ਮੈਨੂੰ।
ਨਹੀਂ ਭਾਜੀ, ਇੱਦਾਂ ਦੀ ਗੱਲ ਨਹੀਂ ਕੋਈ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ।
ਮੈਂ ਤੈਨੂੰ ਰੰਗੇ ਹੱਥੀਂ ਫੜਿਆ, ਇੱਧਰ ਤੂੰ ਤਾਲਾ ਲਾਇਆ, ਇੱਧਰ ਤੂੰ ਪੇਟੀ ਰੱਖੀ ਹੋਈ ਆ। ਨਹੀਂ, ਜੇ ਤੈਨੂੰ ਮੈਂ ਕੰਮ ਤੇ ਰੱਖਿਆ, ਤੇਰੇ ਤੇ ਵਿਸ਼ਵਾਸ ਕੀਤਾ, ਇਹਦਾ ਮਤਲਬ ਇਹ ਥੋੜੀ ਤੂੰ ਸਮਾਨ ਗਾਇਬ ਕਰੇਂਗਾ ਯਾਰ। ਗੱਲ ਸੁਣ ਲੈ ਮੇਰੀ, ਮੇਰੀਆਂ ਨਜ਼ਰਾਂ ਤੋਂ ਦੂਰ ਹੋ ਜਾ, ਫੜਾ ਦੁਕਾਨ ਦੀਆਂ ਚਾਬੀਆਂ।
ਭਾਜੀ ਮਾਫ਼ ਕਰ ਦਿਓ ਭਾਜੀ ਯਾਰ, ਮਾਫ਼ ਕਰ ਦਿਓ ਭਾਜੀ ਇੱਕ।
ਜੇ ਮੈਂ ਚਾਹਾਂ ਨਾ ਤਾਂ ਮੈਂ ਪੁਲਿਸ ਨੂੰ ਬੁਲਾ ਸਕਦਾ, ਤੇਰੀ ਵੀ ਬਦਨਾਮੀ ਹੋਊਗੀ ਤੇ ਮੇਰੀ ਵੀ। ਇਸ ਕਰਕੇ ਚੰਗਾ ਤੇਰੇ ਲਈ ਇਹੀ ਹੋਊਗਾ, ਅੱਜ ਤੋਂ ਬਾਅਦ ਮੈਨੂੰ ਮੂੰਹ ਨਾ ਦਿਖਾਈ।
ਭਾਜੀ ਮਾਫ਼ ਕਰ ਦਿਓ ਇੱਕ।
ਚੱਲ ਜਾ, ਮੈਂ ਕਹਿ ਰਿਹਾ ਤੈਨੂੰ।
ਅ-
ਜਦੋਂ ਬੰਦੇ ਨੂੰ ਗਲਤੀ ਦਾ ਅਹਿਸਾਸ ਹੋ ਜਾਏ ਨਾ ਤੇ ਉਹ ਸੁਧਰਨ ਦੀ ਕੋਸ਼ਿਸ਼ ਕਰੇ, ਇਸ ਤੋਂ ਵੱਡੀ ਕੋਈ ਗੱਲ ਨਹੀਂ ਹੁੰਦੀ।
ਮੈਂ ਅੱਜ ਤਾਂ ਹੀ ਤੁਹਾਨੂੰ ਮਿਲਣ ਆਇਆ, ਮੈਂ ਕਿਹਾ ਅੱਜ ਮੈਂ ਭਾਈ ਨੂੰ ਵਾਅਦਾ ਕਰਕੇ ਜਾਣਾ ਕਿ ਮੈਂ ਅੱਜ ਤੋਂ ਬਾਅਦ ਇੱਦਾਂ ਦਾ ਕੰਮ ਕਦੀ ਨਹੀਂ ਕਰੂੰਗਾ। ਮੈਨੂੰ ਇਹ ਡਰ ਸੀਗਾ, ਮੈਂ ਕਿਹਾ ਕਿਤੇ ਤੁਸੀਂ ਮੇਰੇ ਬਾਰੇ ਉਹਨਾਂ ਨੂੰ ਕੁਛ ਕਿਹਾ ਤਾਂ ਨਹੀਂ ਹੈਗਾ।
ਦੇਖ ਸ਼ੈਂਕੀ, ਮੈਂ ਤੈਨੂੰ ਪਹਿਲਾਂ ਵੀ ਕਿਹਾ, ਜੋ ਮੇਰੀ ਕਿਸਮਤ 'ਚ ਸੀ ਉਹ ਮੇਰੇ ਨਾਲ ਹੋ ਗਿਆ। ਮੈਂ ਤੇਰੀ ਅੱਗੇ ਵਾਲੀ ਜ਼ਿੰਦਗੀ ਥੋੜ੍ਹੀ ਖਰਾਬ ਕਰਨੀ ਹੈ। ਕਮਾਈ ਤਾਂ ਕਰਨੀ ਹੋਈ ਨਾ, ਕੋਈ ਤਾਂ ਕੰਮ ਕਰਨਾ ਹੀ ਪੈਣਾ। ਹਾਂ, ਆਖਿਰਕਾਰ ਉਹ ਵੀ ਮੇਰਾ ਦੋਸਤ ਹੈ। ਮੈਂ ਚਾਹੁੰਦਾ ਤੂੰ ਜਿੰਨਾ ਚਿਰ ਉਹਦੇ ਕੋਲ ਕੰਮ ਕਰੇ, ਇਮਾਨਦਾਰੀ ਨਾਲ ਕਰੇ।
ਮੈਂ ਚਾਹੁੰਦਾ ਤਾਂ ਉਹਨੂੰ ਦੱਸ ਦਿੰਦਾ, ਪਰ ਮੈਂ ਸੋਚਿਆ ਨਹੀਂ ਕਿ ਸ਼ਾਇਦ ਸ਼ੈਂਕੀ ਸੁਧਰਨ ਦੀ ਕੋਸ਼ਿਸ਼ ਕਰ ਰਿਹਾ ਤੇ ਇਹਨੂੰ ਮੌਕਾ ਦੇਣਾ ਚਾਹੀਦਾ। ਹਾਲਾਂਕਿ ਜੇ ਤੂੰ ਕੁਛ ਇੱਦਾਂ ਉੱਦਾਂ ਦਾ ਕਰੇਗਾ ਨਾ, ਤਾਂ ਮੇਰੇ ਦੋਸਤ ਨਾਲ ਧੋਖਾ ਹੋ ਜਾਣਾ ਯਾਰ।
ਨਹੀਂ ਨਹੀਂ ਭਾਜੀ, ਮੈਂ ਹੁਣ ਤੁਹਾਨੂੰ ਬਿਲਕੁਲ ਸੁਧਰ ਕੇ ਦਿਖਾਊਂਗਾ ਹੁਣ ਤਾਂ ਮੈਂ।
ਦੇਖ ਛੋਟੇ ਵੀਰ, ਹਮੇਸ਼ਾ ਹੱਕ ਸੱਚ ਦੀ ਕਮਾਈ ਬਚਦੀ ਆ। ਤੂੰ ਦੇਖ ਨਾ, ਤੂੰ ਇੱਥੇ ਜੋ ਵੀ ਕੀਤਾ ਉਹ ਤੈਨੂੰ ਰਾਸ ਨਹੀਂ ਆਇਆ। ਦੋ ਮਹੀਨੇ ਵਿਹਲੇ ਰਹਿ ਕੇ ਸਾਰਾ ਹਿਸਾਬ ਬਰਾਬਰ ਹੋ ਗਿਆ ਹੋਣਾ।
ਹਾਂਜੀ ਹਾਂਜੀ।
ਇਸ ਕਰਕੇ ਗੁਰੂ ਸਾਹਿਬ ਨੇ ਵੀ ਕਿਹਾ ਕਿ ਦਸਾਂ ਨੋਹਾਂ ਦੀ ਕਿਰਤ ਕਰ ਲਓ, ਥੋੜ੍ਹਾ ਖਾ ਲਓ, ਪਰ ਹੱਕ ਸੱਚ ਦਾ ਖਾਓ। ਕਦੇ ਕਿਸੇ ਨਾਲ ਨਾ ਵਿਸ਼ਵਾਸਘਾਤ ਨਾ ਕਰੋ। ਜੇ ਤੁਹਾਡੇ 'ਤੇ ਕੋਈ ਵਿਸ਼ਵਾਸ ਕਰ ਰਿਹਾ ਤਾਂ ਰੱਬ ਜਿੰਨਾ ਵਿਸ਼ਵਾਸ ਕਰ ਰਿਹਾ ਹੁੰਦਾ। ਕੋਈ ਨਾ, ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਵਾਪਸ ਆ ਜਾਏ ਤਾਂ ਉਹਨੂੰ ਭੁੱਲਿਆ ਨਹੀਂ ਕਹਿੰਦੇ। ਮੈਨੂੰ ਤੇਰੇ 'ਤੇ ਵਿਸ਼ਵਾਸ ਹੈ ਕਿ ਤੂੰ ਸਹੀ ਕੰਮ ਕਰੇਗਾ ਹੁਣ।
ਨਹੀਂ ਨਹੀਂ ਭਾਜੀ, ਬਿਲਕੁਲ ਸਹੀ ਕਰੂੰਗਾ ਕੰਮ ਹੁਣ ਤਾਂ ਮੈਂ।
ਬਾਕੀ ਮੇਰੇ ਵੱਲੋਂ ਫਿਕਰ ਨਾ ਕਰੀ, ਮੈਂ ਹਜੇ ਫਿਲਹਾਲ ਉਹਨੂੰ ਕੁਛ ਨਹੀਂ ਦੱਸਦਾ, ਪਰ ਤੂੰ ਵੀ ਮੈਨੂੰ ਵਾਅਦਾ ਕਰ ਅੱਗੇ ਤੋਂ ਇੱਦਾਂ ਦਾ ਕੰਮ ਨਹੀਂ ਕਰੇਂਗਾ।
ਠੀਕ। ਨਹੀਂ ਕਰੂੰਗਾ ਭਾਜੀ, ਮੈਂ ਤਾਂ ਹੀ ਅੱਜ ਤੁਹਾਨੂੰ ਮਿਲਣ ਆਇਆ ਸਪੈਸ਼ਲ। ਮੈਂ ਮੈਂ ਕਿਹਾ ਭਾਈ ਨੂੰ ਮੈਂ ਅੱਜ ਵਾਅਦਾ ਕਰਕੇ ਆਉਣਾ ਕਿ ਮੈਂ ਅੱਜ ਤੋਂ ਬਾਅਦ ਕੋਈ ਇੱਦਾਂ ਦਾ ਗਲਤ ਕੰਮ ਨਹੀਂ ਕਰੂੰਗਾ।
ਚੱਲ ਠੀਕ ਆ, ਹੋਰ ਫਿਰ ਚਾਹ ਪਾਣੀ ਪਿਲਾਵਾਂ?
ਬਸ ਬਸ, ਧੰਨਵਾਦ ਭਾਜੀ।
ਚੱਲ ਠੀਕ ਆ ਮੇਰੇ ਵੀਰ, ਹੋਰ ਘਰੇ ਠੀਕ ਆ ਸਾਰੇ?
ਠੀਕ ਹੈ ਭਾਜੀ। ਹਾਂਜੀ ਹਾਂਜੀ, ਸਾਰੇ ਠੀਕ ਹੈ ਜੀ। ਠੀਕ ਹੈ ਭਾਜੀ।
ਓਕੇ ਵੀਰੇ।